ਮਹਿਫਿਲ ਯਾਰਾਂ ਦੀ, ਕੁਝ ਕਹਿੰਦੇ ਫੁੱਲਾਂ ਦੀ, ਕੁਝ ਕਹਿੰਦੇ ਖਾਰਾਂ ਦੀ, ਕੁਝ ਉੱਜੜੇ ਹੋਏ ਬਾਗਾਂ ਦੀ, ਕੁਝ ਮਹਿਫਿਲਾਂ ਭਰੀਆਂ ਬਹਾਰਾਂ ਦੀ, ਕੁਝ ਆਪਣਿਆਂ ਦੀ, ਕੁਝ ਬੇਗਾਨਿਆਂ ਦੀ, ਕੁਝ ਸ਼ਰੀਫਾਂ ਦੀ, ਕੁਝ ਸ਼ੈਤਾਨਾਂ ਦੀ, ਕੁਝ ਧਰਮ ਦੀ, ਕੁਝ ਨਾਸਤਿਕਾਂ ਦੀ, ਕੁਝ ਧਾਰਮਿਕ ਸਥਲਾਂ 'ਤੇ ਜਾਂਦੇ ਆਸਤਿਕਾਂ ਦੀ। ਇਹ ਕੁਝ ਕੁਝ ਵੰਡੀਆਂ ਦੀ, ਕੁਝ ਨਕਾਰਾਤਮਿਕਾਂ ਦੀ, ਕੁਝ ਸਕਾਰਾਤਮਿਕਾਂ ਦੀ। ਇਹ ਸਭ ਮਾਲਕ ਦੇ ਦੋ ਰੰਗ ਨੇ, ਕਿਤੇ ਢੰਗ ਨੇ, ਕਿਤੇ ਬੇਢੰਗ ਨੇ, ਕਿਤੇ ਖੁਸ਼ੀ ਏ, ਕਿਤੇ ਗਮ ਨੇ, ਕਿਤੇ ਮਰਗ ਨੇ, ਕਿਤੇ ਕੋਈ ਜੰਮ ਨੇ। ਕੋਈ ਜੰਮ ਗਿਆ, ਕੋਈ ਮਰ ਗਿਆ, ਕੋਈ ਆ ਗਿਆ, ਕੋਈ ਡੁੱਬ ਗਿਆ, ਕੋਈ ਤਰ ਗਿਆ। ਜੋ ਮਾਲਕ ਦੇ ਨਾਲ ਜੁੜ ਗਿਆ, ਉਹ ਸਭ ਕੁਝ ਜ਼ਿੰਦਗੀ 'ਚ ਪਾ ਗਿਆ, ਉਹ ਜੀਵਨ ਨੂੰ ਲੇਖੇ ਲਾ ਗਿਆ।